ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। ਤਸਵੀਰ ਦੇ ਵਿੱਚ ਜਿਹੜੇ ਬਾਬਾ ਜੀ ਤੁਸੀਂ ਦੇਖ ਰਹੇ ਹੋ, ਇਹ ਹੈ ਬਗੇਸ਼ਵਰ ਧਾਮ ਵਾਲੇ ਧੀਰੇਂਦਰ ਸ਼ਾਸਤਰੀ। ਇਹਨਾਂ ਦੇ ਕੋਲ ਜਦੋਂ ਵੀ ਕੋਈ ਫਰਿਆਦ ਲੈ ਕੇ ਪਹੁੰਚਦਾ ਜਾਂ ਇਹਨਾਂ ਨੂੰ ਮਿਲਣ ਵਾਸਤੇ ਕੋਈ ਬੰਦਾ ਪਹੁੰਚਦਾ, ਤਾਂ ਇਹ ਬਿਨਾਂ ਪੁੱਛੇ ਦੱਸੇ ਉਹਦਾ ਹਾਲ ਜਿਹੜਾ ਉਹਨੂੰ ਸੁਣਾ ਦਿੰਦੇ ਆ। ਬੰਦਾ ਜਿਹੜਾ ਭੀੜ ਦੇ ਵਿੱਚ ਬੈਠਾ ਹੁੰਦਾ ਤੇ ਇਹ ਆਪ ਹੀ ਆਵਾਜ਼ ਮਾਰ ਲੈਂਦੇ ਆ ਵੀ ਆਜੋ ਮੇਰੇ ਕੋਲ, ਮੇਰੇ ਲਾਗੇ ਆਜੋ, ਮੈਂ ਦੱਸਦਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੁਣ ਤੱਕ ਕੀ ਕੁਝ ਹੋ ਚੁੱਕਾ ਤੇ ਅਗਾਂਹ ਕੀ ਕੁਝ ਹੋਣ ਵਾਲਾ। ਲੋਕ ਜਿਹੜੇ ਆ ਦੂਰੋਂ ਦੂਰੋਂ ਇਹਨਾਂ ਕੋਲ ਪਹੁੰਚਦੇ ਆ, ਵਿਦੇਸ਼ਾਂ ਤੋਂ ਵੀ ਲੋਕ ਜਿਹੜੇ ਆ ਇਹਨਾਂ ਦੇ ਦਰਬਾਰ ਦੇ ਵਿੱਚ ਪਹੁੰਚਦੇ ਆ ਵੀ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਵੀ ਉਹਨਾਂ ਦਾ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਕਿੱਦਾਂ ਦਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ 24 ਘੰਟੇ ਇਹਨਾਂ ਦੇ ਨਾਲ ਰਹਿਣ ਵਾਲਾ ਇਹਨਾਂ ਦਾ ਸਕਾ ਭਰਾ ਜਿਹੜਾ, ਉਹਦਾ ਭਵਿੱਖ ਇਹ ਨਹੀਂ ਦੱਸ ਸਕਦੇ। ਇਹਨਾਂ ਦਾ ਛੋਟਾ ਭਰਾ ਜਿਹਦਾ ਨਾਂ ਸੌਰਵ ਗਰਗ ਵੀ ਆ ਤੇ ਸ਼ਾਲਿਗਰਾਮ ਸ਼ਾਸਤਰੀ ਵੀ ਉਹਨੂੰ ਕਿਹਾ ਜਾਂਦਾ। ਪਿਛਲੇ ਸਾਲ ਇਸ ਮੁੰਡੇ ਨੇ ਦਲਿਤ ਸਮਾਜ ਦਾ ਇੱਕ ਵਿਆਹ ਸੀਗਾ, ਸਮੂਹਿਕ ਵਿਆਹ ਸੀਗਾ, ਇਕੱਠਾ ਉਹਨਾਂ ਦਾ ਵਿਆਹ ਕੀਤਾ ਜਾ ਰਿਹਾ ਸੀ ਤੇ ਉੱਥੇ ਗੋਲੀਆਂ ਚਲਾ ਦਿੱਤੀਆਂ ਸੀਗੀਆਂ। ਉਸ ਤੋਂ ਬਾਅਦ ਇਹਨੂੰ ਥਾਣੇ ਜਾਣਾ ਪਿਆ, ਫਿਰ ਇਹਦੀ ਜ਼ਮਾਨਤ ਕਰਾਈ ਗਈ। ਹੁਣ ਇੰਨਾ ਕੁਝ ਹੋ ਗਿਆ ਤੇ ਬਾਬਾ ਜੀ ਨੂੰ ਇਹ ਨਹੀਂ ਪਤਾ ਲੱਗਾ ਵੀ 1 ਸਾਲ ਬਾਅਦ ਇਹਦੇ ਨਾਲ ਕੀ ਹੋ ਜਾਣਾ। ਇਹਨੇ ਜਿਹੜੀਆਂ ਗੋਲੀਆਂ ਚਲਾਈਆਂ ਸੀਗੀਆਂ ਜਦੋਂ ਇਹਨੂੰ ਇਸ ਵਿਆਹ ਦੇ ਵਿੱਚ ਉੱਥੇ ਜ਼ੋਰ ਜ਼ਬਰਦਸਤੀ ਕਰ ਰਿਹਾ ਸੀਗਾ, ਇਹ ਗੱਲ ਹੈਗੀ ਫਰਵਰੀ 2023 ਦੀ। ਆ ਹੁਣ 2024 ਆ ਤੇ ਇਸ ਮੁੰਡੇ ਨੇ, ਜਿਹੜਾ ਇਹਨਾਂ ਦਾ ਭਰਾ ਦੱਸਿਆ ਜਾਂਦਾ, ਇਹਨੇ ਟੋਲ ਪਲਾਜ਼ਾ ਦੇ ਉੱਤੇ ਮਾਰਕੁੱਟ ਕੀਤੀ ਆ। ਮਾਰਕੁੱਟ ਵੀ ਆਪਣੇ ਜ਼ਿਲ੍ਹੇ 'ਚ ਹੀ ਕੀਤੀ ਆ, ਛਤਰਪੁਰ ਮੱਧ ਪ੍ਰਦੇਸ਼ ਦੇ ਵਿੱਚ ਹੀ ਇਹਨਾਂ ਦਾ ਡੇਰਾ, ਉੱਥੋਂ ਦੇ ਹੀ ਇਹ ਰਹਿਣ ਵਾਲੇ ਨੇ। ਉੱਥੇ ਹੀ ਜਿਹੜਾ ਟੋਲ ਪਲਾਜ਼ਾ ਹਾਈਵੇ ਦੇ ਉੱਤੇ ਬਣਿਆ ਹੋਇਆ, ਉੱਥੇ ਆਪਣੇ ਦੋਸਤਾਂ ਦੇ ਨਾਲ ਮਾਰਕੁੱਟ ਕੀਤੀ ਆ ਤੇ ਮੁੜ ਕੇ ਇਹ ਫਰਾਰ ਹੋ ਗਿਆ। ਹੁਣ ਪਿਛਲੇ ਸਾਲ ਜਦੋਂ ਇਹਨੇ ਗੋਲੀ ਚਲਾਈ ਸੀਗੀ ਤੇ ਇਹ ਜਿਹੜੇ ਧੀਰੇਂਦਰ ਸ਼ਾਸਤਰੀ ਆ, ਇਹ ਦੁਨੀਆ ਦਾ ਭਵਿੱਖ ਦੱਸਦੇ ਆ, ਇਹਨਾਂ ਨੇ ਆਪਣੇ ਛੋਟੇ ਭਰਾ ਨੂੰ ਇੰਨੀ ਗੱਲ ਦੱਸੀ ਨਹੀਂ ਵੀ ਅਗਲੇ 1.5 ਸਾਲ ਬਾਅਦ ਤੂੰ ਫੇਰ ਫਸ ਜਾਣਾ, ਤੂੰ ਕੋਈ ਨਾ ਪੰਗਾ ਲਈਂ, ਨਾ ਸਰਕਾਰ ਦੇ ਨਾਲ ਉਲਝੀਂ, ਨਾ ਇਹੋ ਜਿਹੀ ਸੰਗਤ ਜਿਹਦੇ ਵਿੱਚ ਤੂੰ ਹੈਗਾ ਵਾ ਇਹਨੂੰ ਛੱਡ ਦੇ, ਇਹ ਦੋਸਤਾਂ ਦਾ ਸਾਥ ਛੱਡ ਦੇ। ਇਹਨਾਂ ਨੇ ਪਤਾ ਨਹੀਂ ਕਿਉਂ ਨਹੀਂ ਦੱਸਿਆ। ਉਦਾਂ ਤਾਂ ਜਦੋਂ ਇਹਨਾਂ ਦੇ ਕੋਲ ਕੋਈ ਉੱਥੇ ਪਹੁੰਚਿਆ ਹੁੰਦਾ ਸਮਾਗਮ ਦੇ ਵਿੱਚ, ਇਹ ਆਵਾਜ਼ ਮਾਰ ਲੈਂਦੇ ਆ ਵੀ ਆ ਜਾ, ਮੈਨੂੰ ਪਤਾ ਲੱਗ ਗਿਆ ਤੈਨੂੰ ਫਲਾਣੀ ਤਕਲੀਫ ਆ, ਤੂੰ ਇਸ ਕਰਕੇ ਮੇਰੇ ਕੋਲ ਪਹੁੰਚਿਆ ਵਾ, ਆ ਤੈਨੂੰ ਮੈਂ ਤੇਰਾ ਸਾਰਾ ਹਾਲ ਦੱਸ ਦਿੰਨਾ। ਤੇ ਬਾਅਦ ਚੋਂ ਇੱਕ ਕਾਗਜ਼ ਪੈਨ ਲੈ ਕੇ ਉਹਨੂੰ ਲਿਖ ਕੇ ਕੱਲੀ ਕੱਲੀ ਤਰੀਕ ਦੱਸ ਦਿੰਦੇ ਆ ਵੀ ਇਸ ਤਰੀਕ ਨੂੰ ਤੇਰੇ ਨਾਲ ਇਦਾਂ ਹੋਇਆ ਸੀ ਤੇ ਅਗਾਂਹ ਇਸ ਤਰੀਕ ਨੂੰ ਤੇਰੇ ਨਾਲ ਇਹ ਹੋਣਾ। ਪਰ ਇਹਨਾਂ ਦਾ ਭਰਾ 1.5 ਸਾਲ ਬਾਅਦ ਹੀ ਫਸ ਗਿਆ, ਉਹਨੂੰ ਇਹਨਾਂ ਨੇ ਦੱਸਿਆ ਹੀ ਨਹੀਂ। ਹੁਣ ਇਸ ਵੇਲੇ ਇਹਨਾਂ ਦਾ ਜਿਹੜਾ ਭਰਾ ਸ਼ਾਲੀਗ੍ਰਾਮ, ਜਿਹਦਾ ਨਾਮ ਹੈ ਸੌਰਵ ਗਰਗ ਵੀ ਉਹਨੂੰ ਕਹਿੰਦੇ ਆ, ਉਹ ਫਰਾਰ ਹੈ। ਹੁਣ ਕਦੋਂ ਫੜਿਆ ਜਾਣਾ, ਘੱਟੋ ਘੱਟ ਇਹੀ ਪੁਲਿਸ ਨੂੰ ਦੱਸ ਦਿਓ ਬਈ ਉਹ ਐਵੇਂ ਛਾਪੇਮਾਰੀ ਕਰਦੇ ਪਏ ਆ। ਇਸ ਵੇਲੇ ਮੱਧ ਪ੍ਰਦੇਸ਼ 'ਚ ਜਿਹੜੀ ਛਤਰਪੁਰ ਜ਼ਿਲ੍ਹੇ ਦੀ ਪੁਲਿਸ ਹੈ, ਉਹਨੂੰ ਲੱਭਣ ਵਾਸਤੇ ਛਾਪੇਮਾਰੀ ਕਰ ਰਹੀ ਹੈ, ਤੇ ਬਾਬਾ ਜੀ ਘੱਟੋ ਘੱਟ ਇਹੀ ਦੱਸ ਦੇਣ ਵੀ ਤੁਸੀਂ ਐਵੇਂ ਛਾਪੇਮਾਰੀ ਨਾ ਕਰੋ, ਫਲਾਣੀ ਤਰੀਕ ਇੰਨੇ ਵਜੇ ਫਲਾਣੀ ਥਾਂ ਦੇ ਉੱਤੇ ਇਹਨੂੰ ਤੁਸੀਂ ਗ੍ਰਿਫਤਾਰ ਕਰ ਲਿਓ, ਬਾਅਦ ਚ ਜਿਹੜਾ ਤੁਸੀਂ ਇਹਦੇ ਉੱਤੇ ਮੁਕੱਦਮਾ ਚਲਾਉਣਾ ਉਹ ਚਲਾ ਲਿਓ। ਖੈਰ, ਹੁਣ ਤੁਸੀਂ ਇਹ ਦੇਖੋ ਵੀ ਇਹਨਾਂ ਦਾ ਨਾਮ ਹੈ, ਲੋਕ ਇਹਨਾਂ ਕੋਲ ਪਹੁੰਚਦੇ ਆ ਤੇ ਛੋਟਾ ਭਰਾ ਜਿਹੜਾ ਇਹਨਾਂ ਦਾ ਉਹ ਬਦਮਾਸ਼ੀਆਂ ਕਰਦਾ, ਪਹਿਲਾਂ ਵੀ ਜ਼ਮਾਨਤ ਦੇ ਉੱਤੇ ਬਾਹਰ ਆ ਤੇ ਨਵਾਂ ਮੁਕੱਦਮਾ ਉਹਨੇ ਆਪਣੇ ਸਿਰ ਇੱਕ ਹੋਰ ਪਾ ਲਿਆ।